ਘਰੇਲੂ ਬਗੀਚੀ ਦੇ ਵਿੱਚ ਸਰਦੀਆਂ ਵਾਲੀਆਂ ਸਬਜ਼ੀਆਂ ਦਾ ਜਿਹੜਾ ਲਾਉਣ ਦਾ ਬਿਲਕੁਲ ਢੁਕਵਾਂ ਸਮਾਂ ਹੁਣ ਚੱਲ ਰਿਹਾ ਹੈਗਾ। ਆਪਾਂ ਕਾਫੀ ਸਮਾਂ ਪਹਿਲਾਂ ਜਿਹੜੀਆਂ ਸਬਜ਼ੀਆਂ ਲਾਈਆਂ ਸੀ ਅਤੇ ਹੁਣ ਜਿਹੜੀਆਂ ਇਹ ਲਗਭਗ ਸਾਰੀਆਂ ਜਰਮੀਨੇਟ ਕਰ ਚੁੱਕੀਆਂ ਹੈਗੀਆਂ। ਇਹਦੇ 'ਚ ਆਪਣੇ ਕੋਲੇ ਜਿਹੜਾ ਗੰਢੀ ਵਾਲਾ ਪਿਆਜ਼ ਹੋ ਗਿਆ, ਫਿਰ ਗੋਭੀ ਹੋ ਗਈ, ਟਮਾਟਰ ਹੋ ਗਏ, ਇਸ ਤੋਂ ਇਲਾਵਾ ਜਿਹੜਾ ਪਾਲਕ, ਮੇਥੇ, ਮੇਥੀ, ਸ਼ਲਗਮ, ਮੂਲੀ, ਗਾਜਰਾਂ, ਇੱਦਾਂ ਦੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਸਰ੍ਹੋਂ ਸਾਗ ਲਈ ਆਪਾਂ ਜਿਹੜੀਆਂ ਲਾ ਚੁੱਕੇ ਹੈਗੇ। ਅਤੇ ਹੁਣ ਜਿਹੜਾ ਆਉਣ ਵਾਲਾ ਸਮਾਂ ਗਾ ਉਹ ਹੈਗਾ ਜੀ ਸੌਂਫ, ਅਜਵਾਇਣ, ਕਲੌਂਜੀ, ਅਲਸੀ, ਛੋਲੇ, ਇਹ ਸਾਰੀਆਂ ਚੀਜ਼ਾਂ ਬੀਜਣ ਦਾ ਜਿਹੜਾ ਕੁਛ ਕੁ ਦਿਨਾਂ ਦੇ ਵਿੱਚ ਜਿਹੜਾ ਸਮਾਂ ਹੁਣ ਹੈਗਾ ਗਾ। ਸੌਂਫ, ਅਜਵਾਇਣ, ਅਲਸੀ ਅਤੇ ਕਲੌਂਜੀ ਇਹਨਾਂ ਦਾ ਸਮਾਂ ਤਾਂ ਹੁਣ ਹੀ ਬਿਲਕੁਲ ਢੁਕਵਾਂ ਚੱਲ ਰਿਹਾ, ਅਤੇ ਜਿਹੜਾ ਛੋਲਿਆਂ ਦਾ ਗਾ ਉਹ ਬਸ ਤੁਸੀਂ 5-4 ਦਿਨਾਂ ਦੇ ਵਿੱਚ ਛੋਲਿਆਂ ਦੀ ਬਿਜਾਈ ਵੀ ਜਿਹੜੀ ਕਰ ਸਕਦੇ ਹੋਗੇ। ਧੰਨਵਾਦ ਜੀ।